ਪ੍ਰਸ਼ਾਸਨ ਨੇ ਹੁਣ ਲੋਕਾਂ ਨੂੰ ਸਹੂਲਤਾਂ ਪ੍ਰਦਾਨ ਕਰਨ ਦੇ ਉਦੇਸ਼ ਨਾਲ ਚਲਾਏ ਜਾ ਰਹੇ ਸੇਵਾ ਕੇਂਦਰਾਂ ਵਿੱਚ ਹੋਰ ਸੇਵਾਵਾਂ ਪ੍ਰਦਾਨ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਪਹਿਲਾਂ ਸੇਵਾ ਕੇਂਦਰ ਵਿੱਚ ਤਰਤਾਲੀ ਸੇਵਾਵਾਂ ਉਪਲਬਧ ਸਨ, ਹੁਣ ਇਹ ਸੇਵਾਵਾਂ ਵੱਧ ਕੇ ਚਾਰ ਸੌ ਛੇ ਹੋ ਗਈਆਂ ਹਨ। ਹੁਣ ਉਹ ਲੋਕ ਜੋ ਫਰੀ ਫਾਇਰ ਜ਼ੋਨ ਯਾਨੀ ਹਥਿਆਰ ਰੱਖਣ ਤੋਂ ਵਾਂਝੇ ਹਨ, ਉਹਨਾਂ ਨੂੰ ਆਪਣਾ ਲਾਇਸੈਂਸ ਲੈਣ ਲਈ ਸੇਵਾ ਕੇਂਦਰ ਵਿੱਚ ਅਰਜ਼ੀ ਦੇਣੀ ਪਵੇਗੀ। ਜ਼ਿਲ੍ਹਾ ਸੇਵਾ ਕੇਂਦਰ ਦੇ ਕੋਆਰਡੀਨੇਟਰ ਨਿਰਵੈਲ ਸਿੰਘ ਔਲਖ ਨੇ ਦੱਸਿਆ ਕਿ ਸੇਵਾ ਕੇਂਦਰ ਲੋਕਾਂ ਨੂੰ ਸਹੂਲਤਾਂ ਪ੍ਰਦਾਨ ਕਰਨ ਲਈ ਹਰ ਸੰਭਵ ਯਤਨ ਕਰ ਰਿਹਾ ਹੈ। ਬਹੁਤ ਸਾਰੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਹਨ, ਜਿਨ੍ਹਾਂ ਦਾ ਲੋਕਾਂ ਨੂੰ ਲਾਭ ਉਠਾਉਣਾ ਚਾਹੀਦਾ ਹੈ।
ਸੇਵਾ ਕੇਂਦਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚਾਰ ਸੌ ਅਠੱਤੀ ਪਲੱਸ ਜਿਹੜੀਆਂ ਸੇਵਾਵਾਂ ਵਾ ਆਮ ਪਬਲਿਕ ਨੂੰ ਦਿੱਤੀਆਂ ਜਾ ਰਹੀਆਂ ਵਾ, ਜਿਹਦੇ ਵਿੱਚ ਰੀਸੈਂਟਲੀ ਆਪਣੇ ਫਾਇਰ ਫਰੀ ਜ਼ੋਨ ਸਰਵਿਸ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਵਾਸਤੇ ਐਡ ਕੀਤੀ ਗਈ ਆ, ਜਿਹਦੇ ਵਿੱਚ ਕਿ ਫਾਇਰ ਫਰੀ ਜ਼ੋਨ ਜਿਵੇਂ ਕਿ ਅਸਲਾ ਲਾਇਸੈਂਸ ਧਾਰਕ ਨੂੰ ਜੋ ਪਲੇਸਿਸ ਹੈਗੀਆਂ ਵਾ, ਜਿਵੇਂ ਕਿ ਆਪਣੇ ਐਜੂਕੇਸ਼ਨਲ ਪਲੇਸ, ਮੈਰਿਜ ਪੈਲੇਸ ਹੋ ਗਏ, ਹੋਟਲਸ ਵਗੈਰਾ ਹੋ ਗਏ, ਜਾਂ ਕੋਈ ਧਾਰਮਿਕ ਸੰਸਥਾਵਾਂ, ਸ਼ੋਪਿੰਗ ਮਾਲ, ਜਿਨ੍ਹਾਂ ਦੇ ਵਿੱਚ ਆਪਾਂ ਨੋਰਮਲ ਦੇਖਦੇ ਹਾਂ ਵੀ ਹਥਿਆਰ ਲੈ ਕੇ ਆਉਣ ਦੀ ਮਨਾਹੀ ਮੈਂਸ਼ਨ ਕੀਤਾ ਹੁੰਦਾ ਹੈ। ਸੋ ਇਹ ਪਹਿਲਾਂ ਸਰਵਿਸ ਸੀਗੀ ਜਿਹੜੀ ਆਫਲਾਈਨ ਸੀਗੀ। ਸੋ ਪੰਜਾਬ ਸਰਕਾਰ ਨੇ ਆਮ ਪਬਲਿਕ ਦੀ ਸਹੂਲਤ ਵਾਸਤੇ ਜੋ ਸਰਮਾਏਦਾਰ ਤਬਕਾ ਲਾ ਲਈਏ ਆਪਾਂ, ਜਿਵੇਂ ਜਿਨ੍ਹਾਂ ਦੇ ਹੋਟਲਸ ਵਗੈਰਾ ਵਾ, ਜਿਨ੍ਹਾਂ ਦੇ ਕੋਲ ਸਮੇਂ ਦੀ ਕਮੀ ਆ, ਸੋ ਉਹਨਾਂ ਨੂੰ ਇਹ ਸਰਵਿਸ ਸ਼ੁਰੂ ਕੀਤੀ ਗਈ ਆ ਸੇਵਾ ਕੇਂਦਰ ਦੇ ਵਿੱਚ। ਐਂਡ ਇਹ ਸਰਵਿਸ ਡੋਰ ਸਟੈਪ ਡਿਲੀਵਰੀ ਦੇ ਵਿੱਚ ਵੀ ਜਿਹੜੀ ਆ ਆਮ ਪਬਲਿਕ ਨੂੰ ਜਿਹੜੀ ਆ ਉਹ ਪ੍ਰਾਪਤ ਹੋਵੇਗੀ। ਸੋ ਇਹਦੇ ਵਿੱਚ ਕੀ ਹੈਗਾ ਵਾ ਵੀ ਜਿਵੇਂ ਕਿ ਹਥਿਆਰ ਲੈ ਕੇ ਆਉਣ ਦੀ ਮਨਾਹੀ ਆਪਾਂ ਮੈਂਸ਼ਨ ਕਰਨਾ ਹੈ, ਸੋ ਇਹ ਲਾਇਸੈਂਸ ਪਰਮਾਨੈਂਟ ਜਿਹੜਾ ਹੈਗਾ ਵਾ ਸਰਕਾਰੀ ਤੌਰ ਦੇ ਉੱਪਰ ਜਿਹੜਾ ਵਾ ਉਹ ਦਿੱਤਾ ਜਾਵੇਗਾ ਲੋਕਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ। I D card, ਮਤਲਬ ਕਿ ਬੰਦੇ ਦਾ I D proof ਹੋਏਗਾ, ਜਿਵੇਂ ਉਹਦਾ ਰਿਹਾਇਸ਼ ਦਾ ਪ੍ਰੂਫ ਹੋਵੇਗਾ, ਐਂਡ ਸਾਈਟ ਮੈਪ, ਜਿਸ ਪਲੇਸ ਨੂੰ ਆਪਾਂ ਫਾਇਰ ਫਰੀ ਜ਼ੋਨ ਬਣਾ ਰਹੇ ਹਾਂ ਉਹਦਾ ਆਪਾਂ ਨੂੰ ਸਾਈਟ ਮੈਪ ਰਿਕੁਆਇਰਡ ਹੋਏਗਾ, ਐਂਡ ਉਦੋਂ ਉਸ ਉਸ ਔਰਗੇਨਾਈਜੇਸ਼ਨ ਦਾ, ਉਸ ਅਦਾਰੇ ਦਾ ਜਿਹੜਾ ਵਾ ਲੈਟਰ ਹੈਡ ਉਹ ਮੰਡੇਟਰੀ ਹੋਵੇਗਾ।
ਸੇਵਾ ਕੇਂਦਰਾਂ ਵਿੱਚ ਜਿੱਥੇ ਲੋਕਾਂ ਨੂੰ ਵੱਖ-ਵੱਖ ਸੁਵਿਧਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ, ਉੱਥੇ ਹੀ ਗੱਲਬਾਤ ਕਰਦੇ ਹੋਏ ਅਧਿਕਾਰੀ ਨਿਰਵੈਲ ਸਿੰਘ ਨੇ ਆਖਿਆ ਕਿ ਇੱਕ ਨਵੀਂ ਸੇਵਾ ਕੇਂਦਰ ਵਿੱਚ ਨਵੀਂ ਸੇਵਾ ਸ਼ੁਰੂ ਹੋਈ ਹੈ, ਉਹ ਹੈ ਫਰੀ ਫਾਇਰ ਜ਼ੋਨ। ਜਿਨ੍ਹਾਂ ਨੇ ਇਸ ਦਾ ਲਾਇਸੈਂਸ ਲੈਣਾ ਹੋਵੇ, ਉਹ ਸੇਵਾ ਕੇਂਦਰ ਨਾਲ ਸੰਪਰਕ ਕਰ ਸਕਦਾ ਹੈ। Amritsar Fastway khabarnama ਲਈ ਰਕੇਸ਼ ਕੁਮਾਰ।